ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਕੀ ਕਰੀਏ ਤਾਂ ਕਿ ਜੋ ਆਪਣੇ ਘਰ ਦੇ ਵਿੱਚ ਗਈਆਂ ਹੋਈਆਂ ਬਰਕਤਾਂ ਨੇ, ਉਹ ਵਾਪਸ ਆ ਜਾਣ, ਜਿਹੜਾ ਕਿ ਆਪਾਂ ਸਦੀਆਂ ਤੋਂ ਦੁੱਖ ਝੇਲ ਰਹੇ ਹਾਂ, ਉਹ ਚਲਿਆ ਜਾਵੇ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨਾ ਇਸ ਚੀਜ਼ ਦਾ ਉਪਾਅ ਦੱਸੂੰਗੀ। ਇਹ ਚੀਜ਼ ਕੀ ਹੈ? ਵਾਈਟ ਵਾਈਟ ਚੀਜ਼, ਤੁਸੀਂ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ। ਇਹ ਹੈਗਾ ਨਮਕ। ਨਮਕ ਦਾ ਆਪਾਂ ਨੇ ਕੀ ਕਰਨਾ ਹੈ? ਤੁਸੀਂ ਕਹੋਗੇ ਵੀ ਦੀਦੀ, ਨਮਕ ਦਾ ਸਾਡੀ ਬਰਕਤਾਂ ਦੇ ਨਾਲ ਕੀ ਸੰਬੰਧ ਹੈਗਾ, ਹਨਾ? ਤੇ ਦੂਸਰੀ ਚੀਜ਼ ਹੈਗੀ ਲਸਣ ਦੀ ਕਲੀ। ਇਹ ਚੀਜ਼ਾਂ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਨਾ, ਉਹ ਆਮ ਤੌਰ ਤੇ ਇਹ ਚੀਜ਼ਾਂ ਨੂੰ ਬਹੁਤ ਵਰਤਦੇ ਹੁੰਦੇ ਸੀਗੇ, ਕਿਉਂਕਿ ਉਹ ਮਾਵਾਂ ਵਿਚਾਰੀਆਂ ਪੜ੍ਹੀਆਂ ਲਿਖੀਆਂ ਨਹੀਂ ਸੀ, ਨਾ ਉਹਨਾਂ ਨੂੰ ਗੁਰਬਾਣੀ ਦਾ ਇੰਨਾ ਗਿਆਨ ਸੀਗਾ। ਗੁਰਬਾਣੀ ਤੇ ਭਰੋਸਾ ਕਰਨਾ, ਵਾਹਿਗੁਰੂ ਜੀ ਤੇ ਭਰੋਸਾ ਕਰਨਾ ਬਹੁਤ ਵੱਡੀ ਗੱਲ ਹੈ। ਉਹ ਨਾ ਸਿਰਫ ਅਰਦਾਸ ਕਰ ਦਿੰਦੀਆਂ ਸੀ, ਕੋਈ ਵੀ ਕੰਮ ਕਰਦਿਆਂ, "ਹੇ ਸੱਚੇ ਪਾਤਸ਼ਾਹ, ਮੇਰੇ ਘਰ-ਬਾਰ ਨੂੰ ਏਦਾਂ ਰੱਖੀਂ, ਏਦਾਂ ਨਾ", ਵੀ ਉਹ ਇੱਕ ਕੁਝ ਵੀ ਕੰਮ ਕਰਦੀਆਂ ਸੀਗੀਆਂ ਤਾਂ ਉਹ ਅਰਦਾਸ ਜ਼ਰੂਰ ਕਰਦੀਆਂ ਸੀ। ਉਹ ਵਿਚਾਰੀਆਂ ਕਦੇ ਗੁੱਗੇ ਨੂੰ ਪੂਜਣ ਵਗ ਜਾਂਦੀਆਂ ਸੀ, ਕਦੇ ਮਾਤਾ ਨੂੰ ਪੂਜਣ ਚੱਲ ਜਾਂਦੀਆਂ ਸੀ, ਕਦੇ ਕਿਤੇ ਵੀ, ਜਿੱਥੇ ਵੀ ਉਹਨਾਂ ਦੇ ਮਾਂ ਸੱਸ ਸਹੁਰੇ ਬਜ਼ੁਰਗਾਂ ਨੇ ਲਗਾਇਆ ਹੁੰਦਾ ਸੀ, ਉੱਥੇ ਉੱਥੇ ਉਹ ਚਲੀਆਂ ਜਾਂਦੀਆਂ ਸੀ। ਪਰ ਅੱਜ ਕੱਲ੍ਹ ਨਾ ਤਾਂ ਆਪਣੇ ਕੋਲੇ ਟਾਈਮ ਹੀ ਹੈ ਤੇ ਨਾਲੇ ਥੋੜ੍ਹਾ ਜਿਹਾ ਚਲੋ ਆਪਾਂ ਨੂੰ ਨੌਲੇਜ ਵੀ ਹੈ ਵੀ ਇਸ ਚੀਜ਼ ਦੇ ਨਾਲ ਕਿੰਨਾ ਕੁ ਫਰਕ ਹੈ, ਕੀ ਹੈ, ਹਨਾ। ਸਮਝਣ ਦੀ ਸ਼ਕਤੀ ਹੈ, ਕਹਿੰਦੇ ਜਿਵੇਂ ਵਾਹਿਗੁਰੂ ਜੀ ਸਮੇਂ-ਸਮੇਂ ਅਨੁਸਾਰ ਬਹੁਤ ਜ਼ਿਆਦਾ ਪਾਈ ਹੈ। ਜਿਹੜਾ ਕਿ ਇਹ ਕਲਯੁਗ ਦਾ ਸਮਾਂ ਚੱਲ ਰਿਹਾ ਹੈ ਨਾ, ਇਹਦੇ ਵਿੱਚ ਦੁਨੀਆ ਦਾ ਕਹਿੰਦੇ, ਜਿਵੇਂ ਕਹਿੰਦੇ ਨੇ ਵੀ ਖਾਤਮਾ ਹੋਣਾ, ਅੰਤ ਹੋਣਾ ਹੈਗਾ, ਉਹ ਵੀ ਸ਼ੁਰੂ ਹੋਣ ਵਾਲਾ ਹੀ ਹੈਗਾ। ਕਿਉਂਕਿ ਜਦੋਂ ਮਹਾਪਰਲੋ ਆਉਂਦੀ ਹੈਗੀ, ਜਦੋਂ ਵੀ ਦੁਨੀਆ ਖਤਮ ਹੋਈ ਹੈ, ਜਦੋਂ ਤ੍ਰੇਤਾ ਯੁੱਗ, ਸਤਯੁੱਗ, ਦੁਆਪਰ ਯੁੱਗ ਖਤਮ ਹੋ ਕੇ ਕਲਯੁੱਗ ਚੱਲੇ ਨੇ, ਤੇ ਹਮੇਸ਼ਾ ਹੀ ਜਦੋਂ ਦੁਨੀਆ ਖਤਮ ਹੋਈ ਹੈਗੀ ਤਾਂ ਕਹਿੰਦੇ ਜਲ ਪਰਲੋਂ ਦੇ ਨਾਲ ਹੀ ਹੋਈ ਹੈਗੀ। ਇਸ ਵਾਰ ਵੀ ਜਦੋਂ ਅੰਤ ਹੋਣੇ ਦਾ ਜਲ ਪਰਲੋਂ ਦੇ ਨਾਲ ਹੀ ਹੋਣਾ, ਕਿ ਪਾਣੀ ਦੇ ਨਾਲ ਹੀ ਦੁਨੀਆ ਦਾ ਅੰਤ ਹੋਣਾ। ਉਹ ਚੀਜ਼ ਮੈਂ ਤੁਹਾਨੂੰ ਵੀ ਦੱਸੂੰਗੀ ਤੇ ਇਹ ਚੀਜ਼ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ, ਜਿਹੜੀਆਂ ਮੇਰੀਆਂ ਭੈਣਾਂ ਨੇ ਨਾ, ਚਾਹੁੰਦੀਆਂ ਨੇ ਵੀ ਸਾਡੇ ਘਰ ਦੇ ਵਿੱਚ, ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ, ਮੇਰੇ ਪਤੀ ਦਾ ਕੰਮ ਨਹੀਂ ਚੱਲ ਰਿਹਾ, ਸਾਡੇ ਘਰ ਦੇ ਵਿੱਚ ਬਰਕਤ ਨਹੀਂ। ਦੇਖੋ, ਆਪਾਂ ਬਹੁਤ ਪੈਸਾ ਕਮਾਉਂਦੇ ਆ, ਬਹੁਤ ਮਿਹਨਤ ਕਰਦੇ ਆ। ਅੱਗੇ ਜਿਹੜੀਆਂ ਮਾਵਾਂ ਹੁੰਦੀਆਂ ਸੀ, ਉਹ ਘਰ ਦੇ ਵਿੱਚ ਰਹਿੰਦੀਆਂ ਸੀ ਤੇ ਵੀਰ ਸੀ ਜਿਹੜੇ ਉਹ ਬਾਹਰ, ਪਾਪਾ ਜਿਵੇਂ ਹੋਣੀ, ਦਾਦੇ ਹੋਰੀ ਕਮਾਉਂਦੇ ਹੁੰਦੇ ਸੀ। ਫਿਰ ਵੀ ਉਹ ਆਪਣੇ ਨਾਲੋਂ ਸੁਖਾਲੇ ਸੀ, ਕਿਉਂਕਿ ਘਰ ਦੇ ਵਿੱਚ ਜ਼ਰੂਰਤਾਂ ਓਨੀਆਂ ਕੁ ਹੁੰਦੀਆਂ ਸੀਗੀਆਂ ਤੇ ਜਿਹੜੀਆਂ ਮਾਤਾਵਾਂ ਸੀ ਨਾ, ਉਹ ਆਪਣੀ ਜਿਹੜੀ ਰਸੋਈ ਘਰ ਹੈ ਨਾ, ਉੱਥੋਂ ਹੀ ਤੁਹਾਡੇ ਘਰ ਦੀਆਂ ਬਰਕਤਾਂ ਖਤਮ ਹੁੰਦੀਆਂ ਨੇ ਤੇ ਉੱਥੋਂ ਹੀ ਸ਼ੁਰੂ ਹੁੰਦੀਆਂ ਨੇ। ਅਕਸਰ ਜਿਵੇਂ ਮੈਂ ਤੁਹਾਨੂੰ ਕਹਿਣੀ ਨੂੰ, ਭੋਜਨ ਬਣਾਉਣ ਸਮੇਂ ਹਮੇਸ਼ਾ ਵਾਹਿਗੁਰੂ ਜੀ ਦਾ ਸਿਮਰਨ ਕਰੋ। ਤੁਸੀਂ ਰਾਮ ਰਾਮ ਕਹਿ ਲਓ, ਤੁਸੀਂ ਸ਼ਿਵਜੀ ਭਗਵਾਨ ਨੂੰ ਮੰਨਦੇ ਹੋ ਤਾਂ ਤੁਸੀਂ ਓਮ ਨਮः ਸ਼ਿਵਾਏ ਕਹਿ ਲਓ, ਤੁਸੀਂ ਹੈ ਨਾ ਮੁਸਲਿਮ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਆਪਣਾ ਅੱਲਾਹੂ ਅੱਲਾਹੂ, ਜਿੱਦਾਂ ਵੀ ਜੋ ਵੀ ਪੜ੍ਹਦੇ ਹੋ ਤੁਸੀਂ ਉਹ ਕਰ ਸਕਦੇ ਹੋ। ਦੇਖੋ, ਹਰੇਕ ਧਰਮ ਦੇ ਵਿੱਚ ਕੋਈ ਨਾ ਕੋਈ ਬੰਦਿਸ਼ ਹੈਗੀ, ਪਰ ਸਿੱਖ ਧਰਮ ਦੇ ਵਿੱਚ ਵਾਹਿਗੁਰੂ ਜੀ ਨੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ ਕਿ ਔਰਤ ਚਾਹੇ ਤਾਂ ਆਪਣੇ ਘਰ ਨੂੰ ਸਵਰਗ ਵੀ ਬਣਾ ਸਕਦੀ ਹੈ ਤੇ ਨਰਕ ਵੀ ਬਣਾ ਸਕਦੀ ਹੈ।
ਅੱਗੇ ਮਾਤਾਵਾਂ ਹੁੰਦੀਆਂ ਸੀ ਜਿਹੜੀਆਂ, ਕਹਿੰਦੇ ਉਹ ਰਸੋਈ ਨੂੰ ਇੱਕ ਆਪਦੀ ਸੰਪਤੀ ਸਮਝਦੀਆਂ ਹੁੰਦੀਆਂ ਸੀ, ਜਿਵੇਂ ਕਿ ਤਿਜੋਰੀ ਦੇ ਵਿੱਚ ਆਪਾਂ ਪੈਸੇ ਸੰਭਾਲ ਕੇ ਰੱਖਦੇ ਆ ਨਾ। ਤੇ ਮਾਤਾਵਾਂ ਨਾ ਪਹਿਲਾਂ ਮੰਮੀ ਹੋਰੀਆਂ ਜਿਵੇਂ ਹੁੰਦੀਆਂ ਸੀਗੀ, ਮਿੱਟੀ ਦੇ ਸਾਰਾ ਕੁਝ ਇਹਨਾਂ ਕੋਲੇ ਹੁੰਦਾ ਸੀਗਾ ਤੇ ਉਹ ਕੱਪੜੇ ਨਾਲ ਪੂੰਝ ਕੇ ਉਹਨਾਂ ਨੂੰ ਲਿਪ ਕੇ ਬੜਾ ਪਿਆਰ ਦੇ ਨਾਲ ਰੱਖਦੀਆਂ ਸੀ ਵੀ ਬਰਕਤ ਆਵੇ ਘਰ ਦੇ ਵਿੱਚ। ਜਿੱਥੇ ਕਹਿੰਦੇ ਸਫਾਈ ਹੁੰਦੀ ਹੈ, ਪੋਜ਼ਿਟਿਵਿਟੀ ਉੱਥੇ ਆਟੋਮੈਟਿਕ ਹੀ ਆਉਂਦੀ ਹੈਗੀ। ਜਿੱਥੇ ਗੰਦਗੀ ਹੁੰਦੀ ਹੈ, ਉੱਥੇ ਨੈਗੇਟਿਵਿਟੀ ਆਟੋਮੈਟਿਕ ਹੀ ਆਉਂਦੀ ਹੈ। ਕਹਿੰਦੇ ਹੁੰਦੇ ਨੇ ਜਿੱਥੇ ਕਹਿੰਦੇ ਨਰਕ ਹੁੰਦਾ ਹੈ ਨਾ, ਉੱਥੇ ਕਹਿੰਦੇ ਵਾਹਿਗੁਰੂ ਜੀ ਦਾ ਵਾਸਾ ਨਹੀਂ ਹੁੰਦਾ। ਜਿਵੇਂ ਕਿ ਉੱਥੇ ਲਕਸ਼ਮੀ ਮਾਤਾ ਦਾ ਕਹਿੰਦੇ ਨੇ ਵੀ ਲਕਸ਼ਮੀ ਦਾ ਜਾਂ ਅੰਨਪੂਰਨਾ ਮਾਤਾ ਦਾ ਵਾਸਾ ਨਹੀਂ ਹੁੰਦਾ ਨਾ। ਇਹ ਆਮ ਬਜ਼ੁਰਗਾਂ ਦੀਆਂ ਕਹਿਣ ਦੀਆਂ ਗੱਲਾਂ ਸੀਗੀਆਂ। ਪਹਿਲਾਂ ਜਿਵੇਂ ਰੋਟੀ ਬਣਾਉਂਦੇ ਹੁੰਦੇ ਸੀ, ਜਿਵੇਂ ਕਿ ਆਪਾਂ ਇਦਾਂ ਰੋਟੀ ਬਣਾਉਂਦੇ ਹਾਂ, ਖੜਕਾ ਹੁੰਦਾ ਹੱਥਾਂ ਦਾ, ਤਾਂ ਮੇਰੇ ਦਾਦਾ ਜੀ ਖੁਦ ਕਹਿ ਦਿੰਦੇ ਹੁੰਦੇ ਸੀ ਵੀ ਮੰਮੀ ਦੱਸਦੇ ਹੁੰਦੇ ਸੀ ਵੀ ਭਾਈ ਇਦਾਂ ਰੋਟੀ ਨਹੀਂ ਬਣਾਉਂਦੇ ਹੁੰਦੇ, ਬਰਕਤ ਨਹੀਂ ਰਹਿੰਦੀ ਹੁੰਦੀ। ਜਾਂ ਰੋਟੀ ਬਣਾਉਣ ਵੇਲੇ ਨਾ ਕਈ ਆਦਤ ਹੁੰਦੀ ਹੈ ਵੀ ਇੱਕ ਆਹ ਫਿੰਗਰ ਹੁੰਦੀ ਹੈ ਨਾ, ਆਪਾਂ ਇਹਨੂੰ ਐ ਇਦਾਂ ਕਰ ਲੈਂਦੀਆਂ ਨੇ ਮੇਰੇ ਭੈਣਾਂ, ਮੈਂ ਬਹੁਤ ਦੇਖੀਆਂ ਨੇ। ਤੇ ਨਾ ਬਹੁਤ ਹੀ ਕਹਿੰਦੇ ਹੁੰਦੇ ਵੀ ਇਹ ਨਹੀਂ ਕਰੀਦਾ, ਵੀ ਰੋਕਣ ਟੋਕਣ ਤੋਂ ਭਾਵ ਸੀਗਾ ਉਹਨਾਂ ਦਾ ਕਿ ਚੰਗੀ ਸਿੱਖਿਆ ਲਓ। ਮੇਰੇ ਦਾਦੀ ਜੀ ਖੁਦ ਕਹਿ ਦਿੰਦੇ ਹੁੰਦੇ ਸੀਗੇ ਵੀ ਘੜੇ ਦਾ ਪਾਣੀ ਹੁੰਦਾ ਜਿਹੜਾ ਨਾ, ਵੀ ਪਾਣੀ ਆਪਾਂ ਭਰ ਕੇ ਰੱਖਦੇ ਆ, ਵੀ ਉਹਨੂੰ ਨਾ ਖੜੇ ਹੋ ਕੇ ਨਾ ਪੀਓ ਤੇ ਓਕ ਦੇ ਨਾਲ ਪੀਓ। ਮੈਂ ਨਾ ਜਾਣ ਬੁੱਝ ਕੇ ਡੋਲ ਦਿੰਦੀ, ਮੈਂ ਕਹਿੰਦੀ, "ਦੇਖ ਦਾਦੀ ਮਾਂ, ਵੀ ਮੈਥੋਂ ਪੀਤਾ ਨਹੀਂ ਜਾਂਦਾ, ਮੈਨੂੰ ਪੀਣਾ ਨਹੀਂ ਆਉਂਦਾ ਹੈਗਾ।" ਪਰ ਹੁਣ ਜਦੋਂ ਉਸ ਚੀਜ਼ ਨੂੰ ਦੇਖਦੇ ਆ ਨਾ, ਪਤਾ ਲੱਗਦਾ ਵੀ ਵਾਕਈ ਉਸ ਚੀਜ਼ ਦੇ ਨਾਲ ਘਰਾਂ ਦੇ ਵਿੱਚ ਬਰਕਤਾਂ ਸੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਭੈਣਾਂ ਨੂੰ ਖਾਸ ਬੇਨਤੀ ਕਰਨੀ ਚਾਹੁੰਦੀ ਕਿ ਆਪਣੀ ਰਸੋਈ, ਆਪਣੇ ਕਿਚਨ ਦੇ ਵਿੱਚ ਖਾਸ ਧਿਆਨ ਦੇਵੋ। ਜਿਵੇਂ ਕਿ ਜੋਤਿਸ਼ ਵਿੱਦਿਆ ਦੇ ਵਿੱਚ ਵੀ ਦੱਸਦੇ ਨੇ, ਵੈਸੇ ਵੀ ਬਜ਼ੁਰਗ ਦੱਸਦੇ ਨੇ ਵੀ ਘਰ ਦੇ ਵਿੱਚ ਬਰਕਤਾਂ ਤਾਂ ਰਹਿੰਦੀਆਂ ਨੇ ਅਗਰ ਤੁਸੀਂ ਚੀਜ਼ ਦੇ ਨਾਲ ਚੀਜ਼ ਜੋੜਦੇ ਰਹੋ। ਜਿਵੇਂ ਆਪਾਂ ਕਹਿੰਦੇ ਵੀ ਪੈਸੇ ਦੇ ਨਾਲ ਪੈਸਾ ਜੁੜਦਾ ਰਹੇ, ਉਸੇ ਤਰੀਕੇ ਦੇ ਨਾਲ ਜਿਵੇਂ ਕਿ ਆਪਣੀ ਰਸੋਈ ਦੇ ਵਿੱਚ ਆਟਾ ਹੈਗਾ, ਹਲਦੀ ਹੈ, ਨਮਕ ਹੈ, ਮਿਰਚ ਮਸਾਲੇ ਜੋ ਵੀ ਹੈ ਨਾ, ਦਾਲਾਂ ਸਬਜ਼ੀਆਂ ਆਪਣੇ ਘਰ ਦੇ ਵਿੱਚ ਹੁੰਦੀਆਂ ਨੇ। ਕਹਿੰਦੇ ਜੇ ਆਪਾਂ ਉਹਨਾਂ ਦੇ ਵਿੱਚ ਥੋੜਾ ਥੋੜਾ ਰਹਿੰਦੇ ਹੋਏ, ਸਿਆਣੀ ਕਹਿੰਦੇ ਔਰਤ ਉਹੀ ਹੈ ਘਰ ਦੀ ਜਿਹੜੀ ਕਿ ਥੋੜਾ ਥੋੜਾ ਸਮਾਨ ਨਾ ਸੰਭਾਲ ਕੇ ਰੱਖੇ ਤੇ ਮੁਸ਼ਕਿਲ ਸਮੇਂ ਦੇ ਵਿੱਚ ਉਸ ਨੂੰ ਵਰਤ ਲੇ। ਅੱਜ ਕੱਲ ਸਿਰਫ ਕਲੇਸ਼ ਦਾ ਮੇਨ ਕਾਰਨ ਇਹੀ ਹੁੰਦਾ ਹੈਗਾ ਕਿ ਮੇਰੇ ਕੋਲ ਤਾਂ ਸਭ ਕੁਝ ਖਤਮ ਹੈ। ਮੈਂ ਬਹੁਤ ਜਣੇ ਦੇਖੇ ਨੇ ਨਾ, ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕਦੇ ਵੀ ਇਹ ਨਾ ਕਹੋ ਵੀ ਮੈਂ ਬਹੁਤ ਔਖਾ, ਮੈਂ ਗਰੀਬ ਹਾਂ, ਮੇਰੇ ਕੋਲ ਕੁਝ ਹੈ ਨਹੀਂਗਾ। ਕਹਿੰਦੇ ਜਿਹੜੀ ਇਹ ਸ੍ਰਿਸ਼ਟੀ ਹੈ ਨਾ, ਜਿਹੜਾ ਇਹ ਯੂਨੀਵਰਸ ਹੈ ਨਾ, ਇਹ ਉਸੇ ਚੀਜ਼ ਨੂੰ ਪੂਰਾ ਕਰਨ ਲੱਗ ਜਾਂਦਾ, ਤੁਹਾਡੀ ਅਮੀਰੀ ਉਹ ਗਰੀਬੀ ਦੇ ਵਿੱਚ ਬਦਲਣ ਲੱਗ ਜਾਂਦੀ ਹੈ। ਹਮੇਸ਼ਾ ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ ਤੇ ਸੋਚੋ ਕਿ ਮੈਂ ਇੱਕ ਦਿਨ ਕਾਮਯਾਬ ਜ਼ਰੂਰ ਹੋਊਂਗਾ, ਵਾਹਿਗੁਰੂ ਜੀ ਮੇਰੇ ਦਿਨ ਜ਼ਰੂਰ ਬਦਲਣਗੇ। ਮੈਂ ਦੋ ਟਾਈਮ ਦੀ ਰੋਟੀ ਜਿਹਦੇ ਘਰ ਪੱਕਦੀ ਹੈ, ਕਹਿੰਦੇ ਉਹ ਅਮੀਰ ਹੀ ਹੈ। ਕਿਉਂਕਿ ਆਪਾਂ ਰੋਟੀ ਪਿੱਛੇ ਫਿਰਦੇ ਹਾਂ, ਚਲੋ ਹੋਰ ਚੀਜ਼ਾਂ ਆਪਾਂ ਆਪਣੇ ਸਾਧਨ ਹੈ, ਆਪਾਂ ਨੂੰ ਸੁਵਿਧਾ ਚਾਹੀਦੀਆਂ ਨੇ, ਪਰ ਜੇ ਅਗਰ ਆਪਾਂ ਉਹ ਅਫੋਰਡ ਨਹੀਂ ਕਰ ਪਾਉਂਦੇ, ਇਹਦਾ ਮਤਲਬ ਇਹ ਥੋੜ੍ਹਾ ਵੀ ਆਪਾਂ ਘਰ ਦੇ ਵਿੱਚ ਹਰ ਟਾਈਮ ਕਲੇਸ਼ ਰੱਖੀਏ, ਹਨਾ। ਸਭ ਤੋਂ ਪਹਿਲਾਂ ਤਾਂ ਇਹ ਛੋਟੀ ਛੋਟੀਆਂ ਚੀਜ਼ਾਂ, ਜਿਵੇਂ ਘਰ ਦੇ ਵਿੱਚ ਕਿਚਨ ਦੇ ਵਿੱਚ ਤੁਸੀਂ ਆਟਾ ਕਦੇ ਵੀ ਨਾ ਮੁੱਕਣ ਦਿਓ।
ਹਲਦੀ ਕਦੇ ਵੀ ਨਾ ਖਤਮ ਹੋਣ ਦਿਓ। ਹੋਰ ਜਿਵੇਂ ਕਿ ਆਪਣੀ ਜਿਹੜੇ ਜ਼ਰੂਰਤ ਦਾ ਸਮਾਨ ਹੈ ਥੋੜਾ ਬਹੁਤਾ ਹਨਾ, ਉਹ ਚੀਜ਼ਾਂ ਨੂੰ ਰੱਖੋ, ਕਿਉਂਕਿ ਇਹ ਚੀਜ਼ਾਂ ਦੇ ਨਾਲ ਬਰਕਤਾਂ ਵੀ ਆਉਂਦੀਆਂ ਨੇ। ਤੇ ਜਿਹੜਾ ਜਲ ਹੈਗਾ, ਪਾਣੀ ਹੈਗਾ ਹਨਾ, ਉਹਨੂੰ ਵੀ ਕਹਿੰਦੇ ਨੇ, ਆਮ ਮੈਂ ਸੁਣਿਆ ਬਜ਼ੁਰਗਾਂ ਤੋਂ ਵੀ ਉਹਨੂੰ ਵੀ ਭਰ ਕੇ ਰੱਖੋ ਰਸੋਈ ਦੇ ਵਿੱਚ, ਕਹਿੰਦੇ ਉਹਦੇ ਨਾਲ ਵੀ ਘਰ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ ਨਾ। ਪਾਣੀ ਤਾਂ ਦੇਖੋ, ਜੇ ਆਪਾਂ ਪਾਣੀ ਨੂੰ ਵੈਸੇ ਵੀ ਚਾਰਜ ਕਰੀਏ ਨਾ, ਪਾਣੀ ਫਿਰ ਵੀ ਚਾਰਜ ਹੁੰਦਾ ਹੈ। ਨਮਕ ਤੇ ਪਾਣੀ ਦਾ ਇੱਕ ਅਜਿਹਾ ਸਿਧਾਂਤ ਹੈਗਾ, ਅਗਰ ਤੁਸੀਂ ਇਹਨੂੰ ਚਾਰਜ ਕਰੋਗੇ ਨਾ ਤਾਂ ਤੁਹਾਨੂੰ ਇਸ ਚੀਜ਼ ਦੇ ਨਾਲ ਬਹੁਤ ਪੋਜ਼ਿਟਿਵਿਟੀ ਮਿਲਣੀ ਹੈਗੀ। ਤੁਸੀਂ ਆਪਣੀਆਂ ਅੱਧੀਆਂ ਤੋਂ ਵੱਧ ਬਿਮਾਰੀਆਂ ਇਸੇ ਚੀਜ਼ ਨਾਲ ਠੀਕ ਕਰ ਸਕਦੇ ਹੋ, ਆਪਦੀ ਸੁਰਤੀ ਦੇ ਨਾਲ, ਆਪਦੀ ਕਹਿੰਦੇ ਅੱਖਾਂ ਦੇ ਨਾਲ, ਆਪਣੀ ਬਿਰਤੀ ਦੇ ਨਾਲ, ਹਨਾ। ਤਾਂ ਤੁਸੀਂ ਕਰਨਾ ਕੀ ਹੈ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਬਰਕਤ ਨੂੰ ਰੁਕ ਚੁੱਕੀ ਹੈ ਜਾਂ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਜਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਨਜ਼ਰ ਲਗਾਤੀ ਹੈ, ਜਿਵੇਂ ਕਿ ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦਾ ਭੈਣੇ 20 ਸਾਲ ਹੋ ਗਏ ਹਨਾ, ਵੀ ਬਹੁਤ ਤਾਂਤਰਿਕ ਬਾਬਿਆਂ ਤੋਂ ਮੈਂ ਆਪਦੇ ਘਰ ਦਾ ਉਹ ਕਰਵਾ ਲਿਆ, ਵੀ ਮੇਰੇ ਖੇਤ ਦੇ ਵਿੱਚ ਨਾ ਕੋਈ ਮੀਟ ਬਣਾ ਕੇ ਦੱਬ ਜਾਂਦਾ ਹੈ ਜਾਂ ਕੋਈ ਇਦਾਂ ਵੀ। ਇਹ ਚੀਜ਼ਾਂ ਕਈ ਵਾਰੀ ਇਦਾਂ ਵੀ ਹੁੰਦੀਆਂ, ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਸੀ ਕਿ ਜਿਵੇਂ ਕੋਈ ਕਲੰਗਾਂ ਵਾਲੀ ਲਵੇ ਹਨਾ ਹੁੰਦੀ ਹੈ, ਜਾਂ ਕੋਈ ਹੁੰਦਾ ਵੀ ਕੁੱਤਾ ਬਿੱਲਾ ਲਿਆ ਕੇ ਵੀ ਦੱਬ ਦਿੰਦਾ, ਤੇ ਆਪਾਂ ਨੂੰ ਨਾ ਉਹ ਚੀਜ਼ ਨੂੰ ਆਪਾਂ ਦੇਖੀ ਜਾਂਦੇ, ਆਪਾਂ ਕਹੀ ਜਾਂਦੇ ਵੀ ਸਾਡੇ ਘਰ ਦੇ ਵਿੱਚ ਨਾ ਕਿਸੇ ਨੇ ਜਾਦੂ ਟੂਣਾ ਕਰਤਾ, ਵੀ ਬਸ ਸਾਡਾ ਤਾਂ ਹੁਣ ਘਰ ਬਰਬਾਦ ਹੋ ਜਾਊਗਾ। ਇਹ ਆਪਣੀ ਸੋਚ ਦੇ ਮੁਤਾਬਿਕ ਨਾ ਉਹ ਚੀਜ਼ ਆਟੋਮੈਟਿਕ ਹੀ ਹੋਣ ਲੱਗ ਜਾਂਦੀ ਹੈ। ਤੁਹਾਨੂੰ ਕਾਰੋਬਾਰ ਵਿੱਚ ਘਾਟਾ ਪੈਣ ਲੱਗ ਜਾਏਗਾ, ਤੁਹਾਡਾ ਜਿਹੜੇ ਨੁਕਸਾਨ ਹੋਣ ਲੱਗ ਜਾਣਗੇ ਤੁਹਾਡੇ ਘਰ ਦੇ ਵਿੱਚ। ਤੁਸੀਂ ਕਰਕੇ ਦੇਖ ਲਿਓ, ਜੇ ਅਗਰ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ ਨਾ, ਤਾਂ ਤੁਸੀਂ ਕਰਕੇ ਦੇਖੋ। ਕਦੇ ਇੱਕ ਚੀਜ਼ ਨੂੰ ਪੋਜ਼ਿਟਿਵ ਸੋਚ ਲਿਓ ਤੇ ਇੱਕ ਚੀਜ਼ ਨੂੰ ਨੈਗੇਟਿਵ ਸੋਚ ਲਿਓ, ਤੁਹਾਨੂੰ ਨਾ ਥੋੜੇ ਕੁ ਚਿਰ 'ਚ ਉਹ ਜਿਹੜੀ ਚੀਜ਼ ਹੈ ਨਾ ਉਹ ਨੈਗੇਟਿਵ ਹੀ ਹੋਣ ਲੱਗ ਜਾਏਗੀ ਤੇ ਜਿਹੜੀ ਪੋਜ਼ਿਟਿਵ ਸੋਚੋਗੇ ਪੋਜ਼ਿਟਿਵ ਹੀ ਹੋਣ ਲੱਗ ਜਾਏਗੀ। ਇਹ ਸਿਧਾਂਤ ਹੈ ਇੱਕ, ਇਹ ਮੈਂ ਨਹੀਂ ਕਹਿੰਦੀ, ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਓ, ਕਿਉਂਕਿ ਕਈ ਨੂੰ ਹੁੰਦਾ ਵੀ ਇਹ ਤਾਂ ਊਂ ਹੀ ਬੋਲੀ ਜਾਂਦੇ ਨੇ ਨਾ, ਤਾਂ ਤੁਸੀਂ ਆਪਣੇ ਆਪ ਕਰਕੇ ਦੇਖ ਲਿਓ, ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਏਗਾ। ਤੇ ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਹਨਾ ਬਹੁਤ ਨੈਗੇਟਿਵਿਟੀ, ਐਨਰਜੀ ਨਹੀਂ ਹੈਗੀ, ਕਾਰੋਬਾਰ ਰੁਕ ਚੁੱਕਿਆ ਹੈ ਨਾ। ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਦੀਦੀ, ਮੇਰੇ ਹਸਬੈਂਡ ਜੀ ਕੋਲੇ ਟਰੱਕ ਸੀਗੇ ਤੇ ਉਹਨਾਂ ਦਾ ਇੱਕ ਟਰੱਕ ਸੀਗਾ ਜਿਹੜਾ ਉਹਦਾ ਐਕਸੀਡੈਂਟ ਹੋ ਗਿਆ, ਤੇ ਉਸ ਤੋਂ ਬਾਅਦ ਮੇਰੇ ਹਸਬੈਂਡ ਜੀ ਇੰਨਾ ਜ਼ਿਆਦਾ ਟੁੱਟ ਗਏ ਨੇ ਵੀ ਉਹ ਆਪਣੇ ਕੰਮ ਨੂੰ ਨਹੀਂ ਕਰਨਾ ਚਾਹੁੰਦੇ, ਵੀ ਇੰਨਾ ਜ਼ਿਆਦਾ ਉਹਨਾਂ ਦਾ ਡੀਮੋਟੀਵੇਟ ਹੋ ਗਿਆ ਹਨਾ। ਤੇ ਦੇਖੋ, ਚੰਗਾ ਜੀਵਨ ਸਾਥੀ ਉਹੀ ਹੁੰਦਾ ਹੈ ਜਿਹੜਾ ਕਿ ਆਪਣੇ ਪਤੀ ਜਾਂ ਪਤਨੀ ਦੀ ਦੁੱਖ ਸੁੱਖ ਦੇ ਵਿੱਚ ਸਾਥ ਦਿੰਦਾ ਹੈ, ਉਹਨੂੰ ਕਹਿੰਦੇ ਦੁਬਾਰਾ ਤੋਂ ਜਿਉਣ ਦੀ ਆਸ ਸਿਖਾਉਂਦਾ ਹੈ। ਸਭ ਤੋਂ ਪਹਿਲਾਂ ਤਾਂ ਇੱਕ ਦੂਜੇ ਦਾ ਸਹਾਰਾ ਬਣੋ। ਦੇਖੋ, ਕਿਤੇ ਵੀ ਕੁਝ ਵੀ ਹੁੰਦਾ ਹੈ, ਇਹਦਾ ਇਹ ਮਤਲਬ ਨਹੀਂ ਹੈਗਾ ਵੀ ਉੱਥੇ ਆਪਾਂ ਆਪਣੀ ਜ਼ਿੰਦਗੀ ਨੂੰ ਰੋਕ ਲਈਏ। ਨਹੀਂ, ਜਿੱਥੋਂ ਤੁਹਾਨੂੰ ਕੋਈ ਇਦਾਂ ਦੀ ਗੱਲ ਹੁੰਦੀ ਹੈ ਨਾ, ਤਾਂ ਸਮਝੋ ਕਿ ਇਸ ਤੋਂ ਬਾਅਦ ਮੇਰਾ ਅਗਲਾ ਪੜਾਅ ਸ਼ੁਰੂ ਹੋਣਾ ਹੈ, ਹਜੇ ਤਾਂ ਮੈਂ ਆਪਣੀ ਲਾਈਫ ਨੂੰ ਜਿਉਣਾ ਹੈ। ਅੱਜ ਮੈਂ ਤੁਹਾਨੂੰ ਛੋਟੇ ਛੋਟੇ ਉਪਾਅ ਦੱਸੂੰਗੀ ਤੇ ਥੋੜਾ ਥੋੜਾ ਤੁਹਾਨੂੰ ਦੱਸੂੰਗੀ ਕਿਵੇਂ ਤੁਸੀਂ ਆਪਣੇ ਮਨ ਨੂੰ ਮੋਟੀਵੇਟ ਕਰਕੇ ਕਿਵੇਂ ਤੁਸੀਂ ਆਪਣੀ ਇਸ ਚੀਜ਼ ਨੂੰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਨਾਲ ਵਾਈਟ ਨਮਕ ਲੈਣਾ। ਵਾਈਟ ਨਮਕ ਲੈ ਕੇ ਨਾ ਥੋੜਾ ਜਿਹਾ ਮੁੱਠੀ ਦੇ ਵਿੱਚ ਲੈ ਲੈਣਾ। ਦੇਖੋ, ਇਹ ਕੋਈ ਟੋਟਕਾ ਨਹੀਂ, ਇਹ ਤਾਂ ਸਿਰਫ ਇੱਕ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਜਿਹੜੀਆਂ ਗੱਲਾਂ ਨੇ, ਕੁਛ ਮੇਰੀਆਂ ਪੜ੍ਹੀਆਂ ਹੋਈਆਂ ਨੇਗੀਆਂ ਨਾ, ਜਿਨ੍ਹਾਂ ਦਾ ਫਾਇਦਾ ਹੁੰਦਾ ਹੈਗਾ। ਤੁਸੀਂ ਕਰਕੇ ਦੇਖ ਲਓ, ਤੁਹਾਨੂੰ ਖੁਦ ਪਤਾ ਚੱਲ ਜਾਏਗਾ। ਦੇਖੋ, ਇਹ ਕੁਛ ਨਹੀਂ ਹੈਗਾ, ਘਰ ਦੇ ਵਿੱਚ ਇੱਕ 20-25 ਰੁਪਏ ਦੀ ਹੈ ਨਾ ਥੈਲੀ ਨਮਕ ਦੀ ਆ ਜਾਂਦੀ ਹੈ। ਤੇ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ, ਇਹ ਟੋਟਕਿਆਂ ਦਾ ਕੁਛ ਨਹੀਂ ਹੈਗਾ, ਗੁਰਬਾਣੀ ਤੋਂ ਵੱਡੀ ਕੋਈ ਚੀਜ਼। ਮੈਂ ਬਿਲਕੁਲ ਕਹਿੰਦੀ ਹਾਂ ਵੀ ਗੁਰਬਾਣੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ, ਪਰ ਗੁਰਬਾਣੀ ਤੇ ਵਿਸ਼ਵਾਸ ਕਰਨਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਬਹੁਤ ਮੁਸ਼ਕਿਲ ਹੈ। ਆਪਾਂ ਇੱਕ ਦਿਨ ਪੜ੍ਹਾਂਗੇ, 2 ਦਿਨ ਪੜ੍ਹਾਂਗੇ, ਆਪਾਂ ਛੱਡ ਦਾਂਗੇ। ਪਰ ਜਦੋਂ ਆਪਾਂ ਨਾਲ ਨਾਲ ਇਦਾਂ ਦੀ ਕੋਈ ਚੀਜ਼ ਕਰਦੇ ਆ ਨਾ, ਉਹਦੇ ਨਾਲ ਅੱਜ ਕੱਲ੍ਹ ਜਿਵੇਂ ਆਪਣਾ ਮਨ ਬਹੁਤ ਟੁੱਟਿਆ ਪਿਆ, ਥੋੜ੍ਹਾ ਜਿਹਾ ਭਰੋਸਾ ਬਣ ਜਾਂਦਾ ਹੈਗਾ, ਫਿਰ ਆਪਾਂ ਸਿਮਰਨ ਵੀ ਕਰਨ ਲੱਗ ਜਾਂਦੇ ਆ। ਜਦੋਂ ਸਿਮਰਨ ਕਰਨ ਲੱਗ ਜਾਓਗੇ, ਫਿਰ ਤੁਹਾਨੂੰ ਇਦਾਂ ਦੀ ਚੀਜ਼ ਦੀ ਕੋਈ ਲੋੜ ਹੀ ਨਹੀਂ ਪੈਣੀ, ਇਹ ਆਪਣੇ ਆਪ ਹੀ ਹੋਈ ਜਾਣਗੇ। ਇਹ ਸਿਰਫ ਸ਼ੁਰੂਆਤ ਆ। ਆਪਣੇ ਭੈਣ ਭਰਾਵਾਂ ਨੂੰ ਨਾਲ ਜੋੜਨ ਦੇ ਲਈ ਮੇਰੀ ਇੱਕ ਸ਼ੁਰੂਆਤ ਹੈ ਕਿ ਜਦੋਂ ਉਹਨਾਂ ਨੂੰ ਗੁਰਬਾਣੀ ਦਾ ਪਤਾ ਲੱਗ ਜਾਏਗਾ ਨਾ, ਗੁਰਬਾਣੀ ਦਾ ਮਿਠਾਸ, ਪਿਆਰ ਤੇ ਗੁਰਬਾਣੀ ਦੀਆਂ ਬਰਕਤਾਂ ਦਾ ਪਤਾ ਚੱਲ ਜਾਏਗਾ ਨਾ, ਤਾਂ ਇਹ ਚੀਜ਼ ਜ਼ਰੂਰ ਹੋਊਗੀ। ਤੇ ਕਈ ਤਾਂ ਹਨਾ ਚੁਪਹਿਰਿਆਂ ਸਾਹਿਬ ਤੇ ਵੀ ਵਿਤਕਰੇ ਕਰੀ ਜਾਂਦੇ ਨੇ, ਗੁਰਬਾਣੀ ਤੇ ਵੀ ਤਤਕਰੇ ਵਿਤਕਰੇ ਕਰੀ ਜਾਂਦੇ ਨੇ। ਦੇਖੋ, ਕਰੀ ਜਾਣ ਦਿਓ। ਅਗਰ ਤੁਸੀਂ ਆਪਣਾ ਜੀਵਨ ਸੁਧਾਰਨਾ ਚਾਹੁੰਦੇ ਤਾਂ ਤੁਸੀਂ ਬਸ ਚੱਲਦੇ ਰਹੋ, ਰੁਕੋ ਨਾ, ਕਿਉਂਕਿ ਰੁਕੇ ਹੋਏ ਪਾਣੀ ਦੇ ਵਿੱਚ ਉੱਲੀ ਜਿਲਬ ਲੱਗ ਜਾਂਦੀ ਹੈ, ਗੰਦਗੀ ਪੈਦਾ ਹੋ ਜਾਂਦੀ ਹੈ, ਮੁਸ਼ਕ ਪੈਦਾ ਹੋ ਜਾਂਦੀ ਹੈ। ਚੱਲਦੇ ਰਹਾਂਗੇ, ਵਗਦੇ ਰਹਾਂਗੇ ਤਾਂ ਕਿਤੇ ਨਾ ਕਿਤੇ ਤਾਂ ਬਰਸਾਤ ਹੋਵੇਗੀ ਤੇ ਉਹ ਪਾਣੀ ਭਰ ਜਾਵੇਗਾ, ਹਨਾ। ਤਾਂ ਕਰਨਾ ਕਿ ਤੁਸੀਂ ਇਸ ਤਰੀਕੇ ਨਾਲ ਇੱਕ ਮੁੱਠੀ ਨਮਕ ਦੀ ਲੈ ਲੈਣੀ ਹੈ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਉਹਨਾਂ ਦੇ ਰੁਜ਼ਗਾਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਜਾਂ ਉਹਨਾਂ ਦਾ ਬਰਕਤਾਂ ਨਹੀਂ ਹੋ ਰਹੀਆਂ, ਉਹਨਾਂ ਘਰ ਦੇ ਵਿੱਚ ਨਜ਼ਰ ਹੈ, ਜਾਦੂ ਟੂਣਾ, ਤੰਤਰ ਮੰਤਰ ਕੁਝ ਵੀ ਤੁਹਾਨੂੰ ਲੱਗਦਾ, ਮੁੱਠੀ ਇੱਕ ਨਮਕ ਦੀ ਹੱਥ ਦੇ ਵਿੱਚ ਲੈ ਲੈਣੀ ਹੈਗੀ। ਤਾਂ ਤੁਸੀਂ ਇਹਨੂੰ ਸੱਤ ਵਾਰੀ ਜਿਹੜੇ ਤੁਹਾਨੂੰ ਲੱਗਦਾ ਵੀ ਨਜ਼ਰ ਲੱਗੀ ਹੋਈ, ਉਹਦੇ ਉੱਪਰ ਦੀ ਚੜ੍ਹਾ ਦੇਣਾ ਹੈ। ਜਿਵੇਂ ਕਿ ਭੈਣ ਕਹਿੰਦੀ ਸੀ ਵੀਰ ਨੂੰ ਵੀ ਕੰਮ ਨੂੰ ਜੀ ਨਹੀਂ ਕਰਦਾ, ਤੁਸੀਂ ਉਹਦੇ ਉੱਪਰ ਦੀ ਚੜ੍ਹਾ ਕੇ ਇਹਨੂੰ ਬਾਹਰ ਜਲਦੇ ਪਾਣੀ ਦੇ ਵਿੱਚ ਸੁੱਟ ਆਉਣਾ ਹੈਗਾ ਨਾ। ਤੇ ਇੱਕ ਜਦੋਂ ਤੁਸੀਂ ਕੋਈ ਵੀ ਆਪਦੇ ਕੰਮ ਤੇ ਜਾਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਜਿਹੜੇ ਤਾਂ ਭੈਣ ਭਰਾ ਵਿਸ਼ਵਾਸ ਕਰਦੇ ਨੇ ਵੀ ਗੁਰਬਾਣੀ ਦੇ ਸ਼ਬਦ ਤੇ, ਤਾਂ ਤੁਸੀਂ ਉਸ ਸ਼ਬਦ ਨੂੰ ਲਿਖ ਕੇ ਰੱਖ ਲਓ। ਚਾਹੇ ਤੁਸੀਂ ਸਿਰਫ ਵਾਹਿਗੁਰੂ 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 ਲਿਖ ਕੇ ਹੀ ਆਪਣੀ ਪਾਕਟ ਦੇ ਵਿੱਚ, ਆਪਣੇ ਪਰਸ ਦੇ ਵਿੱਚ ਪਾ ਕੇ ਰੱਖੋ, ਤਾਂ ਉਹਦੇ ਨਾਲ ਤੁਹਾਨੂੰ ਨਾ ਪੋਜ਼ਿਟਿਵਿਟੀ ਮਿਲੂਗੀ। ਤੁਹਾਡੇ ਕੋਲ ਕੋਈ ਵੀ ਨੈਗੇਟਿਵਿਟੀ ਜਾਂ ਤੁਹਾਡੇ ਕੋਲ ਕੋਈ ਮਾੜੀ ਸ਼ਕਤੀ ਬਿਲਕੁਲ ਨਹੀਂ ਲੱਗੇਗੀ। ਤੁਸੀਂ ਇੱਕ ਪੇਜ ਤੇ ਲਿਖ ਕੇ ਆਪਣੇ ਪਰਸ ਦੇ ਵਿੱਚ ਰੱਖ ਲਓ। ਹੋਰ ਵੀ ਆਪਾਂ ਬਹੁਤ ਹੈ ਨਾ ਕਾਗਜ਼ ਕੀਮਤੀ ਸੰਭਾਲ ਕੇ ਰੱਖਦੇ ਆ, ਤਾਂ ਤੁਸੀਂ ਇਸ ਚੀਜ਼ ਨੂੰ ਵੀ ਆਪਣੇ ਕੋਲ ਰੱਖ ਲਓ। ਤੇ ਅਦਰਵਾਈਜ਼ ਤੁਸੀਂ ਨਾ ਇੱਕ ਲਸਣ ਹੁੰਦਾ ਆਪਣਾ ਜਿਹੜਾ ਆਮ ਲਸਣ ਦੀਆਂ ਗੱਠੀਆਂ ਹੁੰਦੀਆਂ ਨੇ ਇੱਕ ਨਾ ਇਦਾਂ ਦੀਆਂ, ਤਾਂ ਤੁਸੀਂ ਜਦੋਂ ਵੀ ਕਿਤੇ ਬਾਹਰ ਆਪਣੇ ਰੁਜ਼ਗਾਰ ਤੇ ਕੰਮ ਤੇ ਜਾਂਦੇ ਹੋ, ਕਿਤੇ ਵੀ ਰਿਸ਼ਤੇਦਾਰੀ 'ਚ ਜਾਂਦੇ ਹੋ, ਕਿਤੇ ਛੋਟਾ ਬੱਚਾ ਲੈ ਕੇ ਜਾਂਦੇ ਹੋ, ਤਾਂ ਤੁਸੀਂ ਉਹਦੇ ਨਾ ਜੇਬ ਦੇ ਵਿੱਚ ਇਹ ਚੀਜ਼ ਨੂੰ ਪਾ ਲਓ। ਤੇ ਇਹਦੇ ਨਾਲ ਨਾ ਤੁਹਾਡੇ ਕੋਲੇ ਕੋਈ ਵੀ ਨੈਗੇਟਿਵਿਟੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਦੂ ਟੂਣਾ ਤੰਤਰ ਮੰਤਰ ਨਹੀਂ ਲੱਗਦਾ ਹੈਗਾ। ਇਹ ਬਜ਼ੁਰਗ ਤੁਸੀਂ ਦੇਖਿਆ ਹੋਣਾ, ਆਮ ਛੋਟੇ ਬੱਚਿਆਂ ਦੇ ਨਾ ਗਲ ਦੇ ਵਿੱਚ ਨਾ ਧਾਗੇ ਵਿੱਚ ਦੀ ਪਰੋ ਪਰੋ ਕੇ ਪਾ ਦਿੰਦੇ ਸੀ। ਉਹ ਕਾਹਦੇ ਵਾਸਤੇ ਸੀ? ਉਹ ਤਾਂ ਕਿ ਉਹਨਾਂ ਨੂੰ ਹਨਾ ਸਰਦੀ, ਖਾਂਸੀ, ਜ਼ੁਕਾਮ ਤੋਂ, ਕਿਉਂਕਿ ਇਹ ਇੱਕ ਐਂਟੀਬਾਇਓਟਿਕ ਵੀ ਹੈ ਨਾ, ਨਮਕ ਵੀ, ਲਸਣ ਵੀ, ਹਲਦੀ ਵੀ, ਇਹ ਚੀਜ਼ਾਂ ਦੇ ਉਪਾਅ ਵੀ ਜਿਹੜੇ ਮੈਂ ਦੱਸਦੀ ਹੁੰਦੀ ਹਾਂ, ਤਾਂਹੀਓ ਦੱਸਦੀ ਹੁੰਦੀ ਹਾਂ ਕਿਉਂਕਿ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਆਊਗੀ, ਕੀਟਾਣੂਆਂ ਤੁਹਾਡੇ ਕੋਲੇ ਨਹੀਂ ਲੱਗਣਗੇ। ਇੱਕ ਸਾਇੰਸ ਪੱਖ ਲੈ ਲਈਏ ਜੇ ਪਹਿਲਾਂ ਨਾ, ਤੇ ਨਮਕ ਦਾ ਪੋਚਾ ਤੁਸੀਂ ਇੱਕ ਵਾਰ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ। ਇਹਦੇ ਨਾਲ ਨਾਲੇ ਤਾਂ ਕੀਟਾਣੂ ਤੁਹਾਡੇ ਘਰ ਦੇ ਵਿੱਚੋਂ ਦੂਰ ਰਹਿਣਗੇ, ਜਿਵੇਂ ਸੱਪ ਸਪੋਲੀਏ, ਗੰਡੋਏ, ਜੋ ਵੀ ਕੁਝ ਹੁੰਦਾ ਹੈਗਾ ਨਾ, ਤੇ ਨਾਲੇ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈ ਉਹ ਘਰ ਤੋਂ ਦੂਰ ਰਹੇਗੀ। ਇੱਕ ਸਾਹ ਤੁਸੀਂ ਰੱਖੋ ਤੇ ਆਪਣੀ ਰਸੋਈ ਦੇ ਵਿੱਚ ਜਿਹੜੀਆਂ ਤੁਸੀਂ ਚੱਪਲ ਜੁੱਤੀ ਪਾਉਣੀ ਹੈ ਉਹਨੂੰ ਸੁੱਚੀ ਰੱਖੋ, ਉਹਨੂੰ ਬਾਹਰ ਗੰਦ ਦੇ ਵਿੱਚ ਨਾ ਲੈ ਕੇ ਜਾਓ। ਮਤਲਬ ਕਿ ਇੱਕ ਸਾਉਣ ਦਾ ਮਹੀਨਾ, ਤੁਸੀਂ ਇੱਕ ਮਹੀਨਾ ਮੇਰੇ ਕਹੇ ਤੋਂ ਨਾ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਰਕੇ ਦੇਖੋ। ਜਿਹੜੇ ਮੈਂ ਤੁਹਾਨੂੰ ਪਾਠ ਦੱਸਿਆ ਹੈਗਾ ਵੀ 11 ਦਿਨ ਤੁਸੀਂ ਲਗਾਤਾਰ ਉਹ ਕਰਨਾ ਹੈਗਾ, ਤੁਹਾਡੀਆਂ ਵਾਹਿਗੁਰੂ ਜੀ ਸਾਰੀਆਂ ਮਨੋਕਾਮਨਾ ਸੰਪੂਰਨ ਕਰਨਗੇ। ਜਿੰਨਾ ਵੀ ਤੁਹਾਡੇ ਦੁੱਖ ਨੇ ਨਾ, ਤੁਸੀਂ ਬਸ ਲਿਖ ਕੇ ਵਾਹਿਗੁਰੂ ਜੀ ਅੱਗੇ ਅਰਜ਼ੀਆਂ ਲਗਾ ਦਿਓ। ਤੇ ਜੋ ਮੈਂ ਅੱਜ ਤੁਹਾਨੂੰ ਇਹ ਦੱਸਦੀ ਰਹੂੰਗੀ, ਵੈਸੇ ਤਾਂ ਮੈਂ ਤੁਹਾਨੂੰ ਇਹ ਵੀਡੀਓ ਦੱਸਦੀ ਰਹੂੰਗੀ, ਛੋਟੇ ਛੋਟੇ ਜੋ ਵੀ ਉਪਾਅ ਨੇਗੇ, ਇਹ ਚੀਜ਼ਾਂ ਜਿਹੜੀਆਂ ਮੇਰੀਆਂ ਭੈਣਾਂ ਕਰਨਗੀਆਂ ਨਾ, ਕਿਉਂਕਿ ਤੁਹਾਡੀ ਰਸੋਈ ਤੋਂ ਹੀ ਬਰਕਤਾਂ ਸ਼ੁਰੂ ਹੁੰਦੀਆਂ ਨੇ। ਇਹ ਚੀਜ਼ਾਂ ਨੂੰ ਤੁਸੀਂ ਕਰੋਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਹੀ ਆਉਣਗੀਆਂ, ਕਿਉਂਕਿ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ, ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਦੇ ਵਿੱਚ ਹੀ ਯਾਦ ਆਉਂਦਾ ਹੈ। ਤਾਂ ਇਹ ਚੀਜ਼ ਨੂੰ ਦੇਖੋ, ਤੁਸੀਂ ਬਾਹਰ ਪਾਣੀ ਦੇ ਵਿੱਚ ਸੁੱਟਣਾ ਹੈ। ਅਗਰ ਤੁਸੀਂ ਇਹ ਚੀਜ਼ ਦਾ ਕਰਨਾ ਹੈ ਤੇ ਨਮਕ ਦਾ ਪੋਚਾ ਤੁਸੀਂ ਡੇਲੀ ਲਗਾਉਣਾ, ਇੱਕ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਲਓ ਤੇ ਇਹ ਜ਼ਰੂਰ ਲਗਾਉਣਾ ਹੈ। ਤਾਂ ਦੇਖਿਓ, ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਨੈਗੇਟਿਵਿਟੀਆਂ ਨੇ ਉਹ ਚਲੀਆਂ ਜਾਣਗੀਆਂ ਤੇ ਤੁਹਾਡਾ ਘਰ ਅਤੇ ਪਰਿਵਾਰ ਤੰਦਰੁਸਤ ਹੋਵੇਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।